ਮਾਤਾ ਜੀ, ਕੀ ਨਾਂ ਤੁਹਾਡਾ?
ਵਜ਼ੀਰਾਂ ਜੀ।
ਕੀ ਆਹ ਜਿਹੜਾ ਪਾਣੀ ਖੜਦਾ, ਕੀ ਸਮੱਸਿਆ ਹੈ?
ਸਮੱਸਿਆ ਜੀ, ਇਸ ਤਾਂ ਰੋਟੀ ਪਾਣੀ ਖਾਣ ਤੋਂ ਵੀ ਔਖੇ ਆ, ਹਲ- ਲੋਕਾਂ ਦੇ ਲਿੰਡ ਵੀ ਅੰਦਰ ਜਾਂਦੇ ਨੇ।
ਕਿੰਨਾ ਕੁ ਟਾਈਮ ਹੋ ਗਿਆ ਜੀ ਪਾਣੀ ਖੜਦੇ ਨੂੰ?
ਪਾਣੀ ਦੇਖੋ ਜੀ, ਇਸ ਤਾਂ ਜਿੱਦਣ ਦੇ ਵਿਆਹ ਆਏ ਆ ਉਦੋਂ ਦੇ ਅਸੀਂ ਇਹੀ ਗੰਦੇ ਦੇਖ ਰਹੇ ਹਾਂ। ਮਾੜਾ ਮੋਟਾ ਸੁਰਗਵਾਸ ਦੇ- ਹੋ ਵੀ ਜਾਂਦਾ, ਫੇਰ ਔਕਣੇ ਨਰਕ।
ਮਾੜਾ ਮੋਟਾ ਕੱਢ ਦਿੰਦੀ ਆ।
ਕਿਸੇ ਨੂੰ ਕਿਹਾ ਨਹੀਂ ਤੁਸੀਂ ਵੀ ਇਹ ਪਾਣੀ ਦਾ ਹੱਲ ਕੀਤਾ ਜਾਵੇ?
ਅਸੀਂ ਤਾਂ ਵੀਹ ਵਾਰੀ ਕਹਿ ਲਿਆ ਵੀਰ ਜੀ,
ਵੀਹ ਵਾਰ ਅਸੀਂ ਕਹਿ ਹਟਿਆ, ਕਹਿ ਦਿੰਦੇ ਇਹ ਤਾਂ ਮਤੇ 'ਚ ਨਹੀਂ, ਅਸੀਂ ਮਤੇ 'ਚ ਨਹੀਂ।
ਸਰਪੰਚ ਨੇ ਜਵਾਬ ਦੇ ਦਿਆ।
ਉਹਨੂੰ ਦੱਸਿਆ ਨਹੀਂ ਗਾ ਵੀ ਇਹ ਪਿੰਡ ਦੀ ਗਲੀ ਆ, ਕਿਤੇ ਬਾਹਰ ਦੀ?
ਇਹ ਜੀ ਦੇਖੋ, ਗ- ਗਲੀ ਦੇ ਵਿੱਚ ਮਤੇ ਦੇ ਵਿੱਚ ਇਹਨੂੰ ਵੀਹ ਵਾਰ ਕਹਿ ਲਿਆ ਸਰਪੰਚ ਨੂੰ ਵੀ ਵੀ ਜਦ ਤਾਂ ਭਾਈ ਹੱਥ ਬੰਨ੍ਹਦੇ ਹੋ, ਹੁਣ ਤੁਸੀਂ ਕਿਸੇ ਦੇ ਵੀ ਨਹੀਂ ਕਿ ਸਾਡਾ ਹੱਲ ਕਰਦੇ, ਹੋਰ ਅਸੀਂ ਕਿ ਉਹਨਾਂ ਤੋਂ ਮੱਕੀ ਦਲਾਉਣੀ ਆ? ਅਸੀਂ ਇਸੇ ਕੰਮ ਵਾਸਤੇ ਹੀ ਵੋਟ ਪਾਉਂਦੇ ਆ।
ਤੁਹਾਡਾ ਹੱਕ ਆ, ਆਪਣਾ ਹੱਕ। ਬਾਹਰਲੇ ਬਾਈ, ਤੁਹਾਡੇ ਜਿਹੜੇ ਪਿੰਡ ਦੀਆਂ ਗਲੀਆਂ ਦਾ ਪਾਣੀ ਦਾ ਬੁਰਾ ਹਾਲ ਹੈ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਪਾਣੀ ਦਾ ਇਹ ਹਾਲ ਆ, ਇਹ ਹੁਣ ਨਹੀਂ ਕਿ ਬਰਸਾਤ ਕਰਕੇ ਹੋਇਆ। ਇਹ ਪਾਣੀ ਐਸੇ ਤਰ੍ਹਾਂ ਹੀ ਰਹਿੰਦਾ ਹੈ ਤੇ ਲੋਕ ਇਸ ਗੱਲੋਂ ਬਹੁਤ ਦੁਖੀ ਨੇ। ਕਈਆਂ ਦੇ ਤੇ ਵਿਚਾਰਿਆਂ ਦੇ ਖਾਰਸ਼ ਵਗੈਰਾ ਜਾਂ ਕੋਈ ਹੋਰ ਕਈ ਚਮੜੀ ਦੀਆਂ ਬਿਮਾਰੀਆਂ ਵੀ ਹੋ ਚੁੱਕੀਆਂ, ਜਾਂ ਕਦੇ ਵੀ ਜਿਵੇਂ ਹੁਣ ਬਰਸਾਤ ਦਾ ਟਾਈਮ ਆ, ਕੋਈ ਮਲੇਰੀਆ ਜਾਂ ਕੋਈ ਹੋਰ ਉਹ ਕੋਈ ਵੀ ਬਿਮਾਰੀ ਫੈਲ ਸਕਦੀ ਆ। ਜਦੋਂ ਕਿ ਚਾਹੀਦਾ ਇਹ ਆ ਕਿ ਜਿਵੇਂ ਸਰਕਾਰਾਂ ਉਹ ਕਰਵਾਉਂਦੀਆਂ, ਬਰਸਾਤ ਤੋਂ ਪਹਿਲਾਂ ਸਫਾਈ ਕਰਾਉਂਦੀਆਂ ਡਰੇਨਾਂ ਦੀ, ਸਾਰੇ ਨ- ਨਦੀਆਂ ਨਾਲਿਆਂ ਦੀ ਸਫਾਈ ਹੁੰਦੀ ਆ, ਤੇ ਕੀ ਕਹਿੰਦਾ ਘੱਟੋ ਘੱਟ ਪੰਚਾਇਤ ਦਾ ਇਹ ਫਰਜ਼ ਨਹੀਂ ਬਣਦਾ ਕਿ ਪਿੰਡ ਦੇ ਵਿੱਚ ਵੀ ਜਿਹੜਾ ਕੋਈ ਜੇ ਕੋਈ ਪਾਏ ਨਾਲੀਆਂ ਨੇ ਜਾਂ ਕੋਈ ਸੀਵਰੇਜ ਪਿਆ ਦਾ ਤਾਂ ਉਹਦੀ ਸਫਾਈ ਕਰਾਉਣੀ? ਕੋਈ ਧਿਆਨ ਨਹੀਂ, ਖਾਸ ਤੌਰ ਤੇ ਇਹ ਦੋ ਮੁਹੱਲਿਆਂ ਵੱਲ। ਹਾਲਾਂਕਿ ਪਾਣੀ ਦੂਜੇ ਪਾਸੇ ਵੀ ਖੜਾ ਇਸ ਟਾਈਮ, ਪਰ ਇੱਥੇ ਤਾਂ ਸਦਾ ਹੀ ਖੜਾ ਰਹਿੰਦਾ। ਔਰ ਪਿ- ਹੋਰ ਦੇਖੋ ਤੁਸੀਂ ਆ, ਇਹ ਗਵਰਨਮੈਂਟ ਦਾ ਇਹ ਬਕਾਇਦਾ ਇਹ ਉਹ ਆ ਕਿ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਨੇ ਜਾਂ ਕੋਈ ਬੈਨੇ ਕੀ ਕਹਿੰਦੇ ਸਕੀਮਾਂ ਆਉਂਦੀਆਂ ਸਰਕਾਰ ਦੀਆਂ, ਪੰਜ ਸੱਤ ਜਗ੍ਹਾ ਪਬਲਿਕ ਪਲੇਸ ਤੇ ਉਹਦੇ ਬੋਰਡ ਲੱਗੇ ਹੋਣ। ਤੁਸੀਂ ਸਾਰਾ ਪਿੰਡ ਘੁੰਮ ਲਓ ਜਾਂ ਪਿੰਡ ਦੇ ਖੜੇ ਆ, ਜੇ ਕਿਤੇ ਵੀ ਕੋਈ ਪਿੰਡ ਕਿਤੇ ਕੋਈ ਬੋਰਡ ਲੱਗਿਆ ਹੋਵੇ ਪਿੰਡ ਦੇ ਵਿੱਚ ਵੀ ਆਹ ਫਲਾਂ ਆ ਕੀ ਕਹਿੰਦਾ ਆਹ ਗ੍ਰਾਂਟ ਆਈ ਆ, ਇੱਥੇ ਲੱਗੀ ਆ, ਜਾਂ ਇੰਨੇ ਪੈਸੇ ਆਏ ਨੇ, ਜਾਂ ਆਹ ਸਕੀਮ ਆਈ ਆ, ਇਹਨਾਂ ਲੋਕਾਂ ਨੂੰ ਮਿਲੀ ਆ, ਕਿਤੇ ਵੀ ਕੋਈ ਹੈ ਨਹੀਂ। ਜੇ ਲੋਕ ਪੁੱਛਦੇ ਆ ਤਾਂ ਗਲ ਪੈਂਦੇ ਆ।
ਕੌਣ ਆ ਪਿੰਡ ਦਾ ਸਰਪੰਚ?
ਪਿੰਡ ਦਾ ਸਰਪੰਚ ਲੇਡੀ ਏ ਮਹਿੰਦਰ ਕੌਰ। ਕਿਉਂਕਿ ਹੁਣ ਪੰਚਾਇਤਾਂ ਤਾਂ ਭੰਗ ਹੋ ਚੁੱਕੀਆਂ, ਪਰ ਇਹ ਤਾਂ ਕੀ ਕਹਿੰਦਾ ਭੰਗ ਤੇ ਹੁਣ ਹੋਈਆਂ ਮਹੀਨਾ ਡੇਢ ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ, ਪਰ ਉਦੋਂ ਪਹਿਲਾਂ ਵੀ ਤਾਂ ਇਹੀ ਹਾਲ ਹੈ ਇੱਥੇ। ਇਸ ਕਰਕੇ ਕੀ ਕਹਿੰਦਾ ਤਾਂ ਹੀ ਤੁਹਾਡੇ ਵਰਗਿਆਂ ਨੂੰ ਇੱਥੇ ਅਸੀਂ ਅ, ਤੁਹਾਡੇ ਚੈਨਲ ਵਾਲਿਆਂ ਦਾ ਮੈਂ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਕਿਦਾ ਜਿਹੜੇ ਆ ਕੇ ਸਾਡੀ ਇਸ ਆਵਾਜ਼ ਨੂੰ, ਜਿਹੜੀ ਇਹ ਗ- ਲੋਕ ਨੇ ਜਿਹੜੇ, ਇਹਨਾਂ ਦੀ ਆਵਾਜ਼ ਨੂੰ ਤੁਸੀਂ ਆਵਾਜ਼ ਦਿੱਤੀ ਆ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ, ਇਹਦਾ ਕੋਈ ਹੱਲ ਹੋਵੇ। ਇਸ ਅ, ਮੰਗ ਅਸੀਂ ਇਹ ਕਰਦੇ ਹਾਂ ਕਿ ਇਹ ਲੋਕ ਵੀ ਤਾਂ ਇੱਥੇ ਕੀ ਕਹਿੰਦਾ ਇਹ ਵੀ ਤਾਂ ਇਨਸਾਨ ਨੇ, ਕੀ ਇਹ ਇਨਸਾਨ ਨਹੀਂ ਹੈ?
ਕੀ ਮੰਗ ਕਰਦੇ ਹੋ?
ਇਹਨਾਂ ਨੂੰ ਸਫਾਈ ਦੀ ਕੋਈ ਲੋੜ ਨਹੀਂ ਹੈ ਜਾਂ ਇਹਨਾਂ ਦੀ ਹੈਲਥ ਦੀ ਕਿਸੇ ਨੂੰ ਲੋੜ ਨਹੀਂ ਹੈ? ਤੇ ਕੀ ਕਹਿੰਦਾ ਘੱਟੋ ਘੱਟ ਇਹਨਾਂ ਨੂੰ ਵੀ ਤੇ ਇੱਥੇ ਇਹ ਇਹ ਮੁਹੱਲੇ ਨੂੰ ਸਫਾਈ ਕਿਉਂ ਨਹੀਂ ਹੁੰਦੀ? ਇਹਦੇ 'ਚ ਇਹਦਾ ਪਾਣੀ ਕਿਉਂ ਨਹੀਂ ਉਹ ਨਿਕਲਦਾ? ਦੂਸਰੇ ਪਾਸੇ ਜਾ ਕੇ ਦੇਖੋ, ਜਿਹੜੇ ਆਪ ਨੇ ਉਹ ਬਣੇ ਹੋਏ, ਉਹਨਾਂ ਦੇ ਦਰਾਂ ਦੇ ਅੱਗੇ ਬਿਲਕੁਲ ਸਾਫ਼ ਆ, ਤੇ ਕੀ ਕਹਿੰਦਾ ਇਹ ਬ- ਬਾਕੀ ਬੰਦੇ ਨਹੀਂਗੇ। ਦੂਸਰੀ ਗੱਲ ਹੋਰ, ਜੇ ਤੁਹਾਨੂੰ ਇਹ ਕੀ ਕਹਿੰਦਾ ਨਹੀਂ ਤੁਸੀਂ ਇਹ ਕੰਮ ਕਰਾਉਣਾ ਹੈ, ਤਾਂ ਕੀ ਤੁਹਾਨੂੰ ਚਾਅ ਹੀ ਆ ਬਣਨ ਦਾ ਲੋਕਾਂ ਦੇ ਲਈ? ਕਿਉਂ ਫਿਰ ਤੁਸੀਂ ਟਾਈਮ ਖਰਾਬ ਕਰਦੇ ਹੋ ਲੋਕਾਂ ਦਾ? ਕਿਉਂ ਲੋਕਾਂ ਨੂੰ ਮਗਰ ਲਾ ਕੇ ਤੁਸੀਂ ਉਹ ਕਰਦੇ ਹੋ? ਤੇ ਜੇ ਤੁਸੀਂ ਕੰਮ ਨਹੀਂ ਕਰਨੇ ਹੈ।
ਬਾਕੀ ਆ ਲੋਕ ਖੜੇ ਆ, ਲੋਕਾਂ ਦੇ ਵਿਊ ਲਿਓ ਤੁਸੀਂ ਵੀ, ਲੋਕ ਪੁੱਛੋ ਲੋਕਾਂ ਨੂੰ ਵੀ ਕੀ ਕੁਝ ਬੋਲਦੇ ਆ, ਕੀ ਕੁਝ ਕਹਿੰਦੇ ਆ ਜੇ ਲੋਕ ਜਾਂਦੇ ਆ। ਆ ਹੁਣ ਆ ਪਿੱਛੇ ਆ ਇੱਥੇ ਆ ਨਾਲ ਬਿਲਕੁਲ ਘਰਾਂ ਦੇ ਨਾਲ ਤੇ ਕੀ ਦਾ ਜਿਹੜੇ ਹੈਗੇ ਆ ਉਹ ਬਣਾਏ ਹੋਏ ਆ ਖੂਹ ਪਾਣੀ ਦੇ, ਜਦੋਂ ਕਿ ਟੇਲ ਤੇ ਚਾਹੀਦੇ ਆ ਇਹ। ਤੇ ਇੱਥੇ ਜਿਹੜੇ ਆਲੇ ਦੁਆਲੇ ਘਰ ਨੇ ਜਾਂ ਪੂਰਾ ਮੁਹੱਲਾ ਹੈ, ਜੇ ਕੀ ਕਹਿੰਦਾ ਕੱਲ੍ਹ ਨੂੰ ਕੋਈ ਬਿਮਾਰੀ ਫੈਲਦੇ, ਕੌਣ ਜ਼ਿੰਮੇਦਾਰ ਹੈ ਇਹਦਾ? ਪਾਣੀ ਦਾ ਹਾਲ ਦੇਖ ਲਓ ਕੀ ਆ। ਤੇ ਇੱਕ ਤਾਂ ਇਹ ਅਸੀਂ ਡਿਮਾਂਡ ਕਰਦੇ ਹਾਂ, ਇੱਥੇ ਮੰਗ ਕਰਦੇ ਹਾਂ ਕਿ ਇਹ ਜਿਹੜੇ ਖੂਹ ਨੇ ਇੱਥੋਂ ਚੱਕ ਕੇ ਟੇਲ ਤੇ ਬਣਾਏ ਜਾਣ, ਤਾਂ ਕਿ ਇੱਥੇ ਲੋਕਾਂ ਨੂੰ ਕੁਛ ਰਾਹਤ ਮਿਲੇ ਤੇ ਕੀ ਕਹਿੰਦਾ ਜਿਹੜੀਆਂ ਹੈਗੀਆਂ ਬਿਮਾਰੀਆਂ ਤੋਂ। ਦੂਸਰੀ ਇਹ ਆ ਵੀ ਜਿਹੜੀ ਹੈਗੀ ਆ ਇਹਦਾ ਸਾਫ਼ ਸਫਾਈ ਆ ਜਾਂ ਨਾਲੀਆਂ ਬਣਨੇ ਵਾਲੀਆਂ ਨੇ ਤੇ ਉਹਦਾ ਉਹ ਅੱਗੇ ਕਿਦਾ ਇੰਤਜ਼ਾਮ ਕਰਾਇਆ ਜਾਵੇ, ਬਣਾਈਆਂ ਜਾਣ ਸਰਕਾਰ ਵੱਲੋਂ। ਕੀ ਕਹਿੰਦੇ ਪਿੱਛੇ ਕਾਂਗਰਸ ਦੀ ਸਰਕਾਰ ਰਹੀ ਆ, ਸਾਡੇ ਡਾਕਟਰ ਅਮਰ ਸਿੰਘ ਜੀ ਐਮਪੀ ਰਹੇ ਨੇ, ਦੁਬਾਰਾ ਫਿਰ ਐਮਪੀ ਬਣੇ ਨੇ, ਉਹ ਲੋਕਾਂ ਨੇ ਤਾਂ ਹੀ ਬਣਾਇਆ ਤੇ ਜੇ ਉਹਨਾਂ ਨੇ ਲੋਕਾਂ ਨੂੰ ਗਰੰਟਾਂ ਦਿੱਤੀਆਂ, ਲੋਕਾਂ ਨੇ ਤਾਂ ਹੀ ਚੁਣਿਆ ਦੁਬਾਰਾ। ਤੇ ਕੀ ਕਹਿੰਦਾ ਪੈਸੇ ਦੀ ਕੋਈ ਕਮੀ ਨਹੀਂ ਰਹੀ, ਪਰ ਨੀਅਤ ਦੀ ਕਮੀ ਆ ਲਾਉਣੇ ਵਾਲਿਆਂ ਦੀ। ਇਸ ਕਰਕੇ ਇਹ ਆ ਵੀ ਕੀ ਕਹਿੰਦਾ ਪ੍ਰਸ਼ਾਸਨ ਇਸ ਪਾਸੇ ਧਿਆਨ ਦੇਵੇ ਤੇ ਜਲਦੀ ਤੋਂ ਜਲਦੀ ਸਾਡਾ ਹੱਲ ਕਰੇ।
ਮੰਤਰੀ ਜੀ, ਅੱਜ ਤੁਸੀਂ ਪਿੰਡ ਦਾ ਦੌਰਾ ਕੀਤਾ ਲਿਬੜੇ ਦਾ, ਕੀ ਹਾਲਾਤ ਨੇ, ਕਿੱਦਾਂ ਦੇ?
ਪਿੰਡ ਲਿਬੜੇ ਦੇ ਅੰਦਰ ਆ ਕੇ ਇੱਥੇ ਬਹੁਤ ਜ਼ਿਆਦਾ ਨਰਕ ਦੇਖਣ ਨੂੰ ਮਿਲਿਆ, ਗੰਦਗੀ ਦੇਖਣ ਨੂੰ ਮਿਲੀ ਆ। ਆਹ ਢਾਈ ਸਾਲ ਦੇ ਵਿੱਚ ਜਿਹੜੀ ਨਵੀਂ ਆ ਸਰਕਾਰ ਬਣੀ ਆ, ਜਿਹੜੀ ਕਹਿੰਦੀ ਬਦਲਾਅ ਵਾਲੀ ਸਰਕਾਰ ਆ, ਉਹਦੇ ਸਾਹਮਣੇ ਦੇਖੋ ਤੁਸੀਂ ਅੱਜ ਹਾਲਾਤ ਕੀ ਬਣੇ ਹੋਏ ਨੇ। ਲੋਕ ਜਿਹੜੇ ਨੇ ਉਹ ਆਪਣੇ ਘਰਾਂ ਤੋਂ ਬਾਹਰ ਨਿਕਲਣ ਨੂੰ ਤਰਸ ਰਹੇ ਨੇ ਔਰ ਪਾਣੀ ਜਿਹੜਾ ਵਾ ਗੰਦਾ ਪਾਣੀ ਗਲੀਆਂ ਦੇ ਵਿੱਚ ਖੜ੍ਹਾ ਹੈਗਾ ਔਰ ਕੋਈ ਵੀ ਪ੍ਰਬੰਧ ਕਿਤੇ ਕੋਈ ਨਜ਼ਰ ਨਹੀਂ ਆ ਰਿਹਾ। ਇਉਂ ਲੱਗ ਰਿਹਾ ਜਿਵੇਂ ਕਿ ਸਾਰਾ ਪਿੰਡ ਜਿਹੜਾ ਨਰਕ ਭਰੀ ਜ਼ਿੰਦਗੀ ਦੇ ਵਿੱਚ ਗੁਜ਼ਰ ਰਿਹਾ। ਕਿੱਡੇ ਵੱਡੇ ਇੱਥੇ ਆਹ ਡੰਪ ਬਣੇ ਹੋਏ ਨੇ, ਕੋਈ ਕੂੜਾ ਨਹੀਂ ਚੱਕ ਰਿਹਾ। ਆਹ ਜਿਹੜੇ ਜਿਹੜੇ ਖੂਹ ਬਣੇ ਨੇ, ਅੱਜ ਇਹਨਾਂ ਦਾ ਹਾਲਾਤ ਦੇਖੋ ਕੀ ਬਣੇ ਹੋਏ ਨੇ। ਗੰਦਾ ਪਾਣੀ ਇਹਨਾਂ 'ਚੋਂ, ਲਿਫਾਫੇ ਜਿਹੜੇ ਨੇ ਉਹ ਕੀ ਕਹਿੰਦੇ ਨੇ ਤਰ ਰਹੇ ਨੇ। ਸੋ ਲੋਕਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਬਦਬੂ ਜਿਹੜੀ ਆ ਪੂਰੇ ਪਿੰਡ ਦੇ ਵਿੱਚ ਜਿਹੜੀ ਆ ਫੈਲੀ ਹੋਈ ਆ। ਸੋ ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਇੱਥੇ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸਾਡੇ ਐਮਪੀ ਸਾਹਿਬ ਨੂੰ ਡਾਕਟਰ ਅਮਰ ਸਿੰਘ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਉਹਨਾਂ ਦੇ ਇਖਤਿਆਰੀ ਫੰਡ ਵਿੱਚੋਂ ਵੀ ਪੈਸਾ ਲਿਆਵਾਂਗੇ ਔਰ ਸਰਕਾਰ ਨੂੰ ਵੀ ਸਾਡੀ ਇਹ ਮੰਗ ਹੈ ਕਿ ਜਲਦੀ ਤੋਂ ਜਲਦੀ ਇਹ ਹੱਲ ਕੱਢਿਆ ਜਾਵੇ, ਨਹੀਂ ਤਾਂ ਫਿਰ ਅਸੀਂ ਪਿੰਡ ਵਾਲਿਆਂ ਨਾਲ ਰਲ ਕੇ ਕੋਈ ਵੱਡਾ ਜਿਹੜਾ ਵਾ ਉਹ ਪ੍ਰੋਗਰਾਮ ਲਿਖਾਂਗੇ ਤਾਂ ਜੋ ਪ੍ਰਸ਼ਾਸਨ ਜਿਹੜਾ ਜਿਹੜਾ ਅੱਜ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਉਹਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰਾਂਗੇ।
ਹੈ ਹੀ ਨਹੀਂ ਕੋਈ ਨਿਕਾਸ ਫੰਡ ਦਾ ਜੋ ਬਥੇਰਾ, ਕੋਈ ਸਰਪੰਚ ਮੈਨੂੰ ਬਣਾ ਦਿਓ, ਮੈਨੂੰ ਆਹ ਕਰ ਦਿਓ, ਮੈਨੂੰ ਉਹ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਆ ਹੁਣ ਜਦੋਂ ਜਾਂਦੇ ਆ ਤਾਂ ਉਲਟ। ਕੋਈ ਪਿੰਡ 'ਚ ਕਿਤੇ ਵੀ ਕੋਈ ਬੋਰਡ ਨਹੀਂ ਪਬਲਿਕ ਪੁਲਿਸ ਤੇ, ਕਿਹੜੀ ਗ੍ਰਾਂਟ ਆਈ ਆ, ਕਿੱਥੇ ਲੱਗੀ ਆ, ਕੀ ਸਕੀਮ ਆਈ ਆ, ਕਿਹੜੇ ਵੇਲੇ ਕੋਈ ਆਪ ਪੈਸੇ ਆਪ ਪੈਸੇ ਪਾ ਕੇ ਹੁਣ ਆਹ ਉੱਚਾ ਪੰਜ ਪੰਜ ਹਜ਼ਾਰ ਰੁਪਇਆ ਆਪ ਲਾਇਆ ਸਾਰਾ।
ਕਹਿੰਦਾ।
ਹੈਗਾ ਬਣਿਆ ਹੋਇਆ ਖੂਹ ਇਹ।
ਕੋਈ ਉਹ ਨਹੀਂ, ਜੇ ਕਹਿੰਦੇ ਆ ਤਾਂ ਗੱਲ
ਇਹ ਨਾਲੀਆਂ ਤੇ ਗਲੀਆਂ ਸਾਡੇ ਪੱਕੀਆਂ ਹੋਣੀਆਂ ਚਾਹੀਦੀਆਂ ਨੇ, ਇਹਨੂੰ ਉੱਤੇ ਚੱਕ ਕੇ ਪੱਕੀਆਂ।